ਭਾਜੀ, ਪੈਸੇ ਹੈਗੇ ਮਸ਼ੀਨ 'ਚ?
ਕਿੱਥੇ ਭਾਜੀ, ਪੈਸੇ ਨਹੀਂ ਨਿਕਲਦੇ ਪਏ।
ਅੱਛਾ।
ਓ ਹੈਲੋ, ਕਿੱਧਰ?
ਓ ਭਾਜੀ, ਮੈਂ ਤਾਂ ਚੈੱਕ ਕਰ ਲਾਂ ਇੱਕ ਵਾਰ ਮੈਂ ਵੀ।
ਨਾ ਤੁਸੀਂ ਮੈਨੂੰ ਪੁੱਛਿਆ ਤੇ ਮੈਂ ਤੁਹਾਨੂੰ ਦੱਸ ਵੀ ਦਿੱਤਾ ਕਿ ਪੈਸੇ ਨਹੀਂ ਹੈਗੇ, ਫਿਰ ਚੈੱਕ ਕਰਨ ਦਾ ਕੀ ਮਤਲਬ ਹੈ?
ਭਾਜੀ, ਹੋ ਸਕਦਾ ਤੁਹਾਡੇ ਨਾ ਨਿਕਲੇ ਹੋਣ, ਇੱਕ ਵਾਰੀ ਮੈਂ ਤਾਂ ਟਰਾਈ ਕਰ ਲਾਂ।
ਭਰਾਵਾ, ਮੈਂ ਤੈਨੂੰ ਕਹੀ ਜਾਂਦਾ ਵੀ ਨਹੀਂ ਨਿਕਲੇ, ਫਿਰ ਪੁੱਛਣ ਦਾ ਕੀ ਮਤਲਬ ਹੈ?
ਭਾਜੀ, ਹਲੀਮੀ ਨਾਲ ਤਾਂ ਗੱਲ ਕਰੋ।
ਉਹ ਕਿਹੜੀ ਹਲੀਮੀ? ਅਸੀਂ ਊਈਂ ਤੁਰੇ ਫਿਰਦੇ ਆਂ।
ਭਾਜੀ, ਹੋ ਸਕਦਾ ਹੈ ਤੁਹਾਡੇ ਖਾਤੇ 'ਚ ਨਾ ਹੋਣ, ਮੈਂ ਕਢਾਵਾਂ।
ਮੇਰੇ ਖਾਤੇ 'ਚ ਕਿਉਂ ਨਹੀਂ ਹੋਣਗੇ ਭਰਾਵਾ? ਤੂੰ ਮੈਨੂੰ ਐਂ ਸਮਝਿਆ ਵੀ ਊਈਂ ਤੁਰੇ ਫਿਰਦੇ ਆਂ? ਕਮਾਲ। ਓ ਹੈਲੋ ਭਾਜੀ, ਆਇਓ ਇੱਕ ਮਿੰਟ। ਭਾਜੀ, ਮੈਂ ATM ਚੋਂ ਬਾਹਰ ਆਇਆ, ਇਹਨਾਂ ਨੇ ਮੈਨੂੰ ਪੁੱਛਿਆ ਵੀ ਭਾਈ, ATM 'ਚ ਪੈਸੇ ਹੈਗੇ ਆ? ਮੈਂ ਕਿਹਾ ਨਹੀਂ ਹੈਗੇ। ਇਹ ਮੈਨੂੰ ਕਹੀ ਜਾਂਦੇ ਆ ਕਿ ਤੇਰੇ ATM 'ਚ ਤਾਂ ਪੈਸੇ ਹੀ ਨਹੀਂ ਹੋਣਗੇ।
ਭਾਜੀ ਦੇਖੋ, ਮੈਂ ਕਿਹਾ ਮੈਂ ਚੈੱਕ ਕਰ ਲੈਨਾ, ਹੋ ਸਕਦਾ ਇਹਨਾਂ ਦੇ ਖਾਤੇ 'ਚ ਪੈਸੇ ਨਾ ਹੋਣ।
ਨਾ ਭਾਈ, ਆਪਾਂ ਉਵੇਂ ਹੀ ਤੁਰੇ ਫਿਰਦੇ ਆਂ, ਸਾਡੀ ਤਾਂ ਕੋਈ
ਓ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੇਰੀ ਗੱਲ ਸੁਣੋ ਵੀਰੋ, ਆਹ ਜਿਹੜੀ ਛੋਟੇ ਛੋਟੇ ਵਖਰੇਵੇਂ ਕਰਕੇ ਆਹ ਸਮਾਜ ਦੇ ਵਿੱਚ ਇਹ ਨਫ਼ਰਤਾਂ ਦੇ ਬੀਜ ਪੈਦਾ ਹੋ ਰਹੇ ਐ। ਯਾਰ, ਅਸੀਂ ਪੰਜਾਬੀ ਆਂ, ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਦੁਨੀਆ ਚੰਦ ਤੇ ਪਹੁੰਚ ਗਈ ਐ, ਇਹ ਤੁਸੀਂ ਕਿਹੜੀ ਛੋਟੀ ਛੋਟੀ ਗੱਲਾਂ ਦੇ ਵਿੱਚ ਪਏ ਹੋ? ਚਲੋ ਹੱਥ ਮਿਲਾਓ, ਓ ਮਿਲਾਓ। ਚਲੋ ਹੁਣ ਜੱਫੀ ਪਾ ਇੱਕ ਦੂਜੇ ਨਾਲ। ਸ਼ਾਬਾਸ਼ ਏ। ATM 'ਚ ਪੈਸੇ ਹੈਗੇ ਆ?
ਨਹੀਂ।
ਅੱਛਾ, ਚਲੋ ਮੈਂ ਚੈੱਕ ਕਰ ਆਨਾ ਇੱਕ ਵਾਰੀ।
ਪੈਸੇ ਹੈਗੇ ATM 'ਚ?